ਨਾਵਲ-ਗਗਨ ਦਮਾਮਾ ਬਾਜਿਆ(ਲੇਖਕ-ਨਾਨਕ ਸਿੰਘ ਜੀ)Part-ਤਿੰਨ। ਕਿਹਾ ਜਾਂਦਾ ਹੈ ਕਿ ਮੁਹੱਬਤ ਪਿਆਰ ਦੀਆਂ ਤੰਦਾਂ ਉੱਥੇ ਹੀ ਜੁੜਦੀਆਂ ਨੇ ਜਿੱਥੇ ਦੂਣਾਂ ਗੁਣਾਂ, ਕਰਮਾਂ ਤੇ ਸੁਭਾਵਾਂ ਦੀ ਸਮਾਨਤਾ ਹੋਵੇ। ਪਰ ਮੋਤੀ ਤੇ ਰਾਣੋ ਦਾ ਪਿਆਰ ਸੌ ਫ਼ੀਸਦੀ ਇਸ ਸਿਧਾਂਤ ਦਾ ਅਪਵਾਦ ਵਿਖਾਈ ਦਿੰਦਾ ਸੀ। ਨਾ ਗੁਣਾਂ ਦੀ ਸਮਾਨਤਾ ਤੇ ਨਾ ਕਰਮਾਂ ਦਾ ਮੇਲ ਤੇ ਨਾ ਹੀ ਸੁਭਾਵਾਂ ਦੀ ਬਣਤਰ ਵਿੱਚ ਕੋਈ ਬਰਾਬਰਤਾ। ਪਰ ਹੈਰਾਨੀ ਦੀ ਗੱਲ ਕਿ ਦੋਵੇਂ ਇੱਕ ਦੂਜੇ ਦੇ ਸਾਹੀਂ ਜੀਂਦੇ ਸਨ। ਸ਼ਾਇਦ ਇਹੋ ਜਿਹੇ ਅਨੋਖੇ ਪ੍ਰੇਮ ਦੀ ਵਿਆਖਿਆ ਵਿੱਚ ਹੀ ਕਿਸੇ ਸ਼ਾਇਰ ਨੇ ਕਿਹਾ, "ਮੁਹੱਬਤ ਕੀ ਨਹੀਂ ਜਾਤੀ, ਮੁਹੱਬਤ ਹੋ ਜਾਤੀ ਹੈ। ਯੇ ਸ਼ੋਲਾ ਖ਼ੁਦ ਭੜਕਤਾ ਹੈ, ਯੇ ਭੜਕਾਇਆ ਨਹੀਂ ਜਾਤਾ।" ਇੱਕ ਵਿਲੱਖਣਤਾ ਉੱਤੇ ਦੂਸਰੀ ਵਿਲੱਖਣਤਾ ਇਹ ਕਿ ਇਹਨਾਂ ਦੋਹਾਂ ਦਾ ਪਿਆਰ ਕੁਝ ਵਿਰੋਧੀ ਜਿਹੀਆਂ ਨੀਹਾਂ ਉੱਤੇ ਉਸਰਦਾ ਚਲਾ ਆ ਰਿਹਾ ਸੀ ਤੇ ਅੱਜ ਤੋਂ ਨਹੀਂ, ਬਲਕਿ ਉਦੋਂ ਤੋਂ ਹੀ ਜਦੋਂ ਦੇ ਇਹ ਦੋਵੇਂ ਕੁਣਬੇ ਇੱਕ ਦੂਜੇ ਦੇ ਗੁਆਂਢੀ ਬਣੇ ਸਨ। ਤਿੰਨ ਵਿੱਚ ਤੀਹ ਵੇਰਾਂ ਇਹਨਾਂ ਦੀ ਲੜਾਈ ਹੁੰਦੀ ਤੇ ਬੱਤੀ ਵੇਰ ਰਾਜ਼ੀਨਾਮਾ। ਲੜਾਈ ਦਾ ਆਧਾਰ ਵੀ ਤਾਂ ਕੋਈ ਠੋਸ ਕਿਸਮ ਦਾ ਨਹੀਂ ਸੀ ਹੁੰਦਾ। ਆਖੇ ਤਾਂ ਵਿਹੜੇ ਦੀ ਕਿਸੇ ਨੁੱਕਰੇ ਬੈਠੇ ਘੁਸਰ-ਮੁਸਰ ਵਿੱਚ ਰੁੱਝੇ ਹੁੰਦੇ ਤੇ ਆਖੇ ਉੱਤਰ ਆਉਂਦੇ ਚੁਬੋਲਿਆਂ ਉੱਤੇ। ਇੱਧਰੋਂ ਜੇ ਰੰਡੀਏ-ਕੁੱਤੀਏ ਆਦਿ ਹਥਿਆਰਾਂ ਨਾਲ ਹਮਲਾ ਹੁੰਦਾ ਤਾਂ ਉੱਧਰੋਂ ਜਵਾਬੀ ਹਮਲੇ ਦੇ ਤੌਰ 'ਤੇ ਰਾਖਸ਼, ਬੁਰਸ਼ਾ, ਭੈੜ-ਮੱਥਾ ਆਦਿ ਅਸਤਰ-ਸ਼ਸਤਰ ਵਰਤੇ ਜਾਂਦੇ। ਫੇਰ ਲੜਾਈ ਇੰਨੇ ਉੱਤੇ ਹੀ ਸੀਮਤ ਨਾ ਰਹਿ ਕੇ ਹੋਰ ਅੱਗੇ ਵਧ ਜਾਂਦੀ, ਜਦ ਨੌਬਤ ਗੁੱਥਮ-ਗੁੱਥਾ ਹੋਣ ਉੱਤੇ ਆ ਜਾਂਦੀ। ਛੇਕੜ ਦੋਹਾਂ ਦੀਆਂ ਜਾਂ ਦੋਹਾਂ ਵਿੱਚੋਂ ਕਿਸੇ ਇੱਕ ਦੀ ਮਾਂ ਆ ਕੇ ਉਹਨਾਂ ਦੀ ਲੜਾਈ ਨੂੰ ਜੰਗਬੰਦੀ ਦੇ ਰੂਪ ਵਿੱਚ ਬਦਲ ਦਿੰਦੀ। ਆਮ ਤੌਰ 'ਤੇ ਲੜਾਈ ਦਾ ਮੁੱਢ ਉਦੋਂ ਬੱਝਦਾ, ਜਦੋਂ ਨਿੱਕੀ ਜਿਹੀ ਰਾਣੋ ਆਪਣੇ ਨਾਲੋਂ ਉਮਰੋਂ ਤੇ ਕੱਦ-ਕਾਠੋਂ ਵੱਡੇ ਮੋਤੀ ਨੂੰ ਵੱਡੀਆਂ ਵਡੇਰੀਆਂ ਵਾਂਗ ਮੱਤਾਂ ਦੇਣੀਆਂ ਸ਼ੁਰੂ ਕਰ ਦਿੰਦੀ, ਜਿਸ ਦੇ ਜਵਾਬ ਵਿੱਚ ਕਾੜ ਕਰਦੀ ਮੋਤੀ ਦੀ ਚਪੇੜ ਉਸ ਦੀ ਗੱਲ੍ਹ ਉੱਤੇ ਆ ਵੱਜਦੀ। ਹਰ ਲੜਾਈ ਦੀ ਸਮਾਪਤੀ ਉੱਤੇ ਦੋਵੇਂ ਇੱਕ ਦੂਜੇ ਨਾਲ ਕਦੀ ਨਾ ਬੋਲਣ ਦੀ ਸਹੁੰ ਖਾ ਕੇ ਵੱਖ ਹੁੰਦੇ। ਪਰ ਮੁੱਢਾ ਕੱਤਣ ਜਿੰਨਾ ਚਿਰ ਵੀ ਨਾ ਬੀਤਦਾ ਕਿ ਉਹੀ ਬੁਰਸ਼ਾ ਰਾਖਸ਼, ਉਹੀ ਰੰਡੀ ਕੁੱਤੀ ਆਪੋ ਵਿੱਚ ਘਿਓ-ਖਿਚੜੀ ਵਿਖਾਈ ਦਿੰਦੇ। ਪਰ ਇਹ ਗੱਲਾਂ ਤਾਂ ਚੁਰਾਕੀਆਂ ਸਨ ਉਦੋਂ ਦੀਆਂ, ਜਦੋਂ ਇਹਨਾਂ ਦੋਹਾਂ ਨੂੰ ਸਾਰਾ ਦਿਨ ਛੁੱਟ ਖੇਡਣ-ਕੁੱਦਣ ਤੋਂ ਹੋਰ ਕੋਈ ਕੰਮ ਨਹੀਂ ਸੀ ਹੁੰਦਾ। ਉਸ ਤੋਂ ਬਾਅਦ ਜਿਉਂ-ਜਿਉਂ ਦੋਹਾਂ ਦੇ ਸਰੀਰ ਵਿਕਾਸ ਕਰਦੇ ਗਏ, ਤਿਵੇਂ-ਤਿਵੇਂ ਇਹਨਾਂ ਦੀਆਂ ਰੁਚੀਆਂ ਰੁਝੇਵੇਂ ਵੀ ਕਈ ਕਿਸਮ ਦੀ ਤਬਦੀਲੀ ਆਉਂਦੀ ਗਈ। ਅਲਬੱਤਾ ਜਿਹੀ ਨਹੀਂ ਫ਼ਰਕ ਪਿਆ। ਦੋਹਾਂ ਦੇ ਦੋਹਾਂ ਦੇ ਇੱਕ ਦੂਜੇ ਪ੍ਰਤੀ ਵਰਤਾਓ ਵਿੱਚ ਉਹੀ ਜ਼ਾਲਮ-ਮਜ਼ਲੂਮ ਵਾਲੇ ਸਿਲਸਿਲੇ। ਪਰ ਖੁੱਲ੍ਹੇ ਸ਼ਬਦੀਂ ਇਸ ਨੂੰ ਜ਼ਾਲਮ-ਮਜ਼ਲੂਮ ਦੀ ਸੰਗਿਆ ਦੇਣੀ ਵੀ ਤਾਂ ਮੁਸ਼ਕਲ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਰਾਣੋ ਮੋਤੀ ਦਾ ਹਿੰਸਾ ਦਾ ਸ਼ਿਕਾਰ ਚਲੀ ਆ ਰਹੀ ਸੀ, ਪਰ ਇਤਨਾ ਹੋਣ 'ਤੇ ਵੀ ਤਾਂ ਇਹ ਕੁੜੀ ਉਸ ਨੂੰ ਸਾਰੇ ਦਿਲ ਨਾਲ ਕਦੀ ਕਦੀ ਨਫ਼ਰਤ ਨਹੀਂ ਕਰ ਸਕੀ। ਜਾਂ ਸ਼ਾਇਦ ਇਹ ਕਿ ਰਾਣੋ ਅਜੇ ਤੀਕ ਵੀ ਇਸ ਗੱਲ ਦਾ ਨਿਰਣਾ ਨਹੀਂ ਕਰ ਸਕੀ ਕਿ ਉਹ ਮੋਤੀ ਨੂੰ ਨਫ਼ਰਤ ਬਹੁਤੀ ਕਰਦੀ ਹੈ ਕਿ ਪਿਆਰ ਬਹੁਤਾ, ਅਥਵਾ ਮੋਤੀ ਉਸ ਦੀਆਂ ਨਜ਼ਰਾਂ ਵਿੱਚ ਚੰਗਾ ਬਹੁਤਾ ਹੈ ਕਿ ਭੈੜਾ ਬਹੁਤਾ। ਸਮੇਂ ਦਾ ਹੀ ਤਾਂ ਪ੍ਰਭਾਵ ਸੀ ਕਿ ਇਹ ਨੰਨ੍ਹੀ ਜੋੜੀ ਹੁਣ ਪਹਿਲਾਂ ਨਾਲੋਂ ਕੁਝ ਵੱਖਰੀ-ਵੱਖਰੀ, ਕੁਝ ਹੋਰ-ਹੋਰ ਮਹਿਸੂਸ ਕਰਨ ਲੱਗ ਪਈ ਸੀ। ਭਾਵੇਂ ਅਜੇ ਤੱਕ ਵੀ ਮਾਪਿਆਂ ਵੱਲੋਂ ਇਹਨਾਂ ਨੂੰ ਰਲ ਕੇ ਖੇਡਣ ਦੀ ਖੁੱਲ੍ਹ ਸੀ ਤੇ ਸ਼ਾਇਦ ਇਹਨਾਂ ਦੇ ਲੜਨ-ਝਗੜਨ ਉੱਤੇ ਵੀ ਅਜੇ ਤੀਕ ਕੋਈ ਪਾਬੰਦੀ ਨਹੀਂ ਸੀ ਲੱਗੀ। ਫਿਰ ਵੀ ਨਾ ਇਹ ਪਹਿਲਾਂ ਵਾਂਗ ਨੁੱਕਰੀਂ-ਕੁੰਨੀ ਬੈਠੇ ਸਰਗੋਸ਼ੀਆਂ ਕਰਦੇ ਦਿਖਾਈ ਦਿੰਦੇ, ਨਾ ਘਾਟ ਦੀ। ਸਾਰਾ ਦਿਨ ਮੋਤੀ ਹੁੰਦਾ, ਮੋਤੀ ਦੇ ਹੜਬੰਗੀ ਸਾਥੀ ਹੁੰਦੇ ਤੇ ਜਾਂ ਹੁੰਦੀ ਉਸ ਦੀ ਅਵਾਰਾਗਰਦੀ। ਪਹਿਲਾਂ ਉਸ ਦੇ ਲਾਮ-ਲਸ਼ਕਰ ਦੀ ਪਹੁੰਚ ਸਧਾਰਨ ਕਿਸਮ ਦੀਆਂ ਸ਼ਰਾਰਤਾਂ ਤੱਕ ਸੀਮਤ ਸੀ, ਜਿਵੇਂ ਰਾਤ ਰਾਤੀਂ-ਪਰਭਾਤੀਂ ਖੀਰਿਆਂ-ਖਰਬੂਜ਼ਿਆਂ ਦੀ ਕਿਸੇ ਪੈਲੀ ਵਿੱਚ ਜਾ ਵੜਨਾ, ਕਿਸੇ ਦੀ ਕੁੱਕੜੀ ਹੇਠੋਂ ਆਂਡੇ ਚੁੱਕ ਲਿਆਉਣਾ ਇਤਆਦਿ। ਪਰ ਹੁਣ ਜਦੋਂ ਕਿ ਮੋਤੀ ਦੀ ਮੁੱਛ ਫੁੱਟਣ ਵਾਲੀ ਸੀ, ਇਸ ਕਿਸਮ ਦੀਆਂ ਨਿੱਕੀਆਂ-ਮੋਟੀਆਂ ਬਹਾਦਰੀਆਂ ਨਾਲ ਉਸ ਦੀ ਤਸੱਲੀ ਨਹੀਂ ਸੀ ਹੁੰਦੀ। ਹੁਣ ਉਹ ਵੱਧ-ਚੜ੍ਹ ਕੇ ਹੱਥ ਮਾਰਨ ਲੱਗ ਪਿਆ ਸੀ। ਲਿਹਾਜ਼-ਮੁਲਾਹਜ਼ੇ ਦੀ ਵੀ ਇੱਕ ਹੱਦ ਹੁੰਦੀ ਹੈ ਤੇ ਬਸਤੀ ਵਾਲੇ ਤਦ ਤੀਕ ਇਸ ਹੱਦ ਨੂੰ ਨਹੀਂ ਟੱਪੇ, ਜਦ ਤੀਕ ਮੋਤੀ ਤੇ ਉਸ ਦੀ ਮੰਡਲੀ ਨੇ ਉਹਨਾਂ ਦੇ ਸਬਰ ਨੂੰ ਚੰਗੀ ਤਰ੍ਹਾਂ ਅਜ਼ਮਾ ਨਹੀਂ ਲਿਆ। ਸਵਰਗਵਾਸੀ ਰਾਮ ਸਿੰਘ ਦੀਆਂ ਚੰਗਿਆਈਆਂ ਨੂੰ ਯਾਦ ਕਰਕੇ ਜਾਂ ਰਾਮ ਸਿੰਘ ਦੀ ਵਿਧਵਾ ਉੱਤੇ ਤਰਸ ਖਾ ਕੇ ਹੀ ਸਹੀ, ਕਾਫ਼ੀ ਚਿਰ ਤੀਕ ਹਮਾ-ਤੁਮਾ ਨੇ ਜ਼ਬਾਨ ਦੰਦਾਂ ਹੇਠ ਦਬਾਈ ਰੱਖੀ। ਪਰ ਕਦ ਤੀਕ? ਮੋਤੀ ਹੁਰਾਂ ਜਦ ਉੱਕਾ ਹੀ ਖੁੱਲ੍ਹ ਖੇਡਣਾ ਸ਼ੁਰੂ ਕਰ ਦਿੱਤਾ, ਹਰ ਕਿਸੇ ਦੇ ਸਬਰ ਦਾ ਪਿਆਲਾ ਛਲਕ ਪਿਆ। ਨਤੀਜੇ ਦੇ ਤੌਰ 'ਤੇ ਸ਼ਿਕਾਇਤਾਂ ਕਰਨ ਵਾਲਿਆਂ ਤੇ ਵਾਲੀਆਂ ਦੀ ਲਾਮ-ਡੋਰੀ ਬੱਝ ਗਈ ਤੇ ਤਾਰੋ ਦੇ ਘਰ ਵੱਲ। ਮੋਤੀ ਦੀ ਮਾਂ: ਵੇਖ ਆਪਣੇ ਮੁੰਡੇ ਦੀਆਂ ਕਰਤੂਤਾਂ। ਬੀਬੀ ਤਾਰੋ: ਇੰਜ ਕਦੋਂ ਤੀਕ ਗੁਜ਼ਾਰਾ ਹੋਵੇਗਾ ਮਾਸੀ? ਵੇਖ ਜਿਹੜਾ ਚੰਨ ਚਾੜ੍ਹਿਆ ਏ ਤੇਰੇ ਲੜਾਕੇ ਨੇ। ਮੋਤੀ ਦੀ ਮਾਂ ਵਿਚਾਰੀ ਸੁਣੀ ਜਾਂਦੀ ਇਹਨਾਂ ਨਿੱਤ ਦਿਹਾੜੀ ਦੇ ਉਲਾਂਭਿਆਂ ਨੂੰ ਤੇ ਉਸ ਦੀ ਰੱਤ ਖੌਲਦੀ ਰਹਿੰਦੀ ਅੰਦਰੇ-ਅੰਦਰ। ਕਿਸੇ ਦੀ ਗੋਡੀਂ ਹੱਥ ਲਾ, ਕਿਸੇ ਦੇ ਅੱਗੇ ਹੱਥ ਜੋੜ ਤੇ ਕਿਸੇ ਦੇ ਸਾਹਵੇਂ ਲਿਲਕੀਣੀਆਂ ਲੈ।
ਅੱਜ ਆ ਲਵੇ ਟੁੱਟ ਪੈਣਾ, ਚੰਗੀ ਤਰ੍ਹਾਂ ਮੁੱਕੂ ਭੰਨੂੰਗੀ ਸੂ। ਨੀ ਬੀਬੀ, ਵੇ ਵੀਰਾ, ਮੇਰੇ ਤਾਂ ਸਿਰ ਦੀਆਂ ਡੀਕਰੀਆਂ ਲੱਥ ਗਈਆਂ ਨੇ ਸਮਝਾ-ਸਮਝਾ ਕੇ। ਅੱਜ ਮੈਂ ਕੁੱਤੇ ਦੀ ਵਾਵ ਨਾ ਕਰਾਂ ਸੂ ਤਾਂ ਥੂਹ ਕਰਕੇ ਆਖੀਂ ਮੈਨੂੰ।" ਪਰ ਕਿੰਨੀ ਕੁ ਪੂਰੀ ਉਤਰਦੀ ਤਾਰੋ ਆਪਣੇ ਕੀਤੇ ਹੋਏ ਇਕਰਾਰਾਂ ਉੱਤੇ। ਮੋਤੀ ਵੀ ਹੁਣ-ਹੁਣ ਮਾਰਨ-ਕੁੱਟਣ ਜੋਗਾ ਸੀ। ਫੇਰ ਇੱਥੇ ਤਾਂ ਉਲਟਾ ਚੋਰ ਕੋਤਵਾਲ ਨੂੰ ਡਾਂਟੇ ਵਾਲਾ ਹਾਲ ਸੀ। ਜਿਉਂ ਹੀ ਤਾਰੋ ਬੁੱਲ੍ਹ ਤੋਂ ਬੁੱਲ੍ਹ ਚੁੱਕਦੀ ਤੇ ਮੋਤੀ ਵੱਲੋਂ ਘੜੇ-ਘੜਾਏ ਉੱਤਰ ਮੌਜੂਦ ਹੁੰਦੇ। "ਕਿਉਂ ਉਸ ਹਰਾਮੀ ਨੇ ਮੇਰੇ ਗੁਲੇਲ ਤੋੜੇ?" "ਬੰਤ ਸਤੰਤੜੇ ਦੀ ਗੱਲ ਕਰਨੀ ਏਂ ਬੇਬੇ, ਸ਼ੁਕਰ ਕਰ ਭੂਤਨੀ ਦਾ, ਜੇ ਹੱਡ-ਗੋਡੇ ਨਾ ਤੁੜਵਾ ਬੈਠਾ ਮੈਥੋਂ।" ਤਦ ਏਦਾਂ ਨਹਿਲੇ ਉੱਤੇ ਦਹਿਲਾ ਮਾਰਨ ਤੋਂ ਬਾਅਦ ਮੋਤੀ ਉਹੀ ਕਈ ਵੇਰ ਦਿੱਤੀ ਹੋਈ ਧਮਕੀ ਨੂੰ ਦੁਹਰਾਉਣ ਲੱਗਦਾ, "ਮੈਨੂੰ ਹਰ ਵੇਲੇ ਤੁਖਣੀਆਂ ਨਾ ਦਿੰਦੀ ਰਿਹਾ ਕਰ ਬੇਬੇ, ਨਹੀਂ ਤਾਂ ਕਿਸੇ ਦਿਨ ਸੱਤ ਕੇ ਮੈਂ ਘਰੋਂ ਨਿਕਲ ਜਾਊਂਗਾ।" ਤਦ ਤਾਰੋ ਦਿਲ ਮਸੋਸ ਕੇ ਰਹਿ ਜਾਂਦੀ। ਮੁੱਕਾ ਬੰਨ੍ਹਣਾ ਜਾਂ ਕੁੱਤੇ ਦੀ ਵਾਵ ਕਰਨਾ ਤਾਂ ਪਾਸੇ ਰਿਹਾ, ਉਲਟ ਉਸ ਨੂੰ ਲੈਣੇ ਦੇ ਦੇਣੇ ਪੈ ਜਾਂਦੇ ਮੋਤੀ ਦੀ ਇਹ ਧਮਕੀ ਸੁਣ ਕੇ। ਵਿਸ਼ੇਸ਼ ਕਰਕੇ ਵਿਸ਼ੇਸ਼ ਕਰਕੇ ਇਸ ਲਈ ਕਿ ਮੋਤੀ ਦੀ ਧਮਕੀ, ਧਮਕੀ ਤੱਕ ਹੀ ਸੀਮਤ ਨਾ ਰਹਿ ਕੇ ਕਈ ਵੇਰਾਂ ਅਮਲੀ ਸ਼ਕਲ ਵੀ ਧਾਰਨ ਕਰ ਚੁੱਕੀ ਸੀ। ਜਦ ਕਦੀ ਮੋਤੀ ਨੂੰ ਬਹੁਤਾ ਕਹਿਰ ਚੜ੍ਹਦਾ ਤਾਂ ਉਹ ਸਾਰਾ-ਸਾਰਾ ਦਿਨ ਘਰ ਨਾ ਵੜਦਾ ਤੇ ਤਾਰੋ ਉਡੀਕ ਵਿੱਚ ਭੁੱਖਣ-ਭਾਣੀ ਚੁੱਲ੍ਹੇ ਉੱਤੇ ਤਵਾ ਚੜ੍ਹਾਈ ਬੈਠੀ ਰਹਿੰਦੀ। ਜਦ ਫੇਰ ਵੀ ਮੋਤੀ ਦੀ ਆਮਦ ਨਾ ਹੁੰਦੀ ਤਾਂ ਭਾਲਣ ਚੜ੍ਹ ਪੈਂਦੀ। ਛੇਕੜ ਜਦੋਂ ਪੇਟ ਵਿੱਚ ਚੂਹੇ ਨੱਚਣ ਕਾਰਨ ਮੋਤੀ ਘਰ ਪਰਤਦਾ, ਤਾਰੋ ਉਸ ਉੱਤੇ ਘੋਲ-ਘਮਾਈ ਹੋਣ ਲੱਗ ਪੈਂਦੀ। ਅੰਦਰੋਂ ਤਾਰੋ ਨੂੰ ਹਰ ਵੇਲੇ ਧੜਕੂ ਲੱਗਿਆ ਰਹਿੰਦਾ ਕਿ ਰੱਬ ਨਾ ਕਰੇ ਕਿਸੇ ਦਿਨ ਕਿਤੇ ਲਾਂਭੇ-ਚਾਂਭੇ ਨਿਕਲ ਗਿਆ ਤਾਂ ਕੀ ਕਰਾਂਗੇ। ਵਿਹਲਾ ਮਨ, ਕਹਿੰਦੇ ਸ਼ੈਤਾਨ ਦਾ ਕਾਰਖ਼ਾਨਾ ਹੁੰਦਾ ਹੈ ਤੇ ਮੋਤੀ ਨੂੰ ਸ਼ੈਤਾਨ ਦੇ ਕਾਰਖ਼ਾਨੇ ਵਿੱਚੋਂ ਕੱਢਣ ਲਈ ਤਾਰੋ ਨੇ ਕਿਹੜਾ-ਕਿਹੜਾ ਉਪਾਅ ਨਹੀਂ ਸੀ ਕੀਤਾ। ਸਕੂਲ ਜਾਣੋਂ ਜਦੋਂ ਮੋਤੀ ਕੰਨੀਂ ਕਤਰਾਉਣ ਲੱਗਾ ਤਾਂ ਉਸ ਨੂੰ ਬਟਾਲੇ ਦੀ ਇੱਕ ਵਰਕਸ਼ਾਪ ਵਿੱਚ ਭਰਤੀ ਕਰਵਾਇਆ ਗਿਆ। ਉੱਥੋਂ ਜਦ ਮੋਤੀ ਦਾ ਦਿਲ ਉਚਾਟ ਹੋਇਆ ਤਾਂ ਕਾਰਖ਼ਾਨੇ ਦੀ ਇੱਕ ਦੁਕਾਨ ਉੱਤੇ ਸ਼ਾਗਿਰਦ ਬਿਠਾਇਆ ਗਿਆ। ਏਦਾਂ ਦੇ ਕਈ ਪਾਪੜ ਵੇਲਣੇ ਪਏ ਸਨ ਤਾਰੋ ਨੂੰ। ਪਰ ਮੋਤੀ ਵਿਚਾਰਾ ਕੀ ਕਰੇ, ਉਸ ਦਾ ਤਾਂ ਝੱਟ ਲੰਘਣਾ ਮੁਸ਼ਕਲ ਸੀ ਆਪਣੇ ਹਾਣੀਆਂ-ਪਰਵਾਣੀਆਂ ਬਾਝੋਂ। ਲਾਹ ਪਾ ਕੇ ਮੁੜ ਮੋਤੀ ਹੁੰਦਾ, ਉਸ ਦੀ ਖਰੂਦੀ ਪਲਟਨ ਹੁੰਦੀ ਤੇ ਉਹੀ ਗੁਲੇਲਬਾਜ਼ੀ ਤੇ ਉਹੀ ਤੀਰ-ਅੰਦਾਜ਼ੀ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ। ਉਹੀ ਲੜਾਈਆਂ-ਝਗੜੇ, ਉਹੀ ਲਾਂਭਿਆਂ ਦੀ ਭਰਮਾਰ ਤੇ ਉਹੀ ਲੋਕਾਂ ਅੱਗੇ ਤਾਰੋ ਦੇ ਤਰਲੇ-ਮਿੰਨਤਾਂ। ਗੁੱਸੇ ਨੂੰ ਮੋਤੀ ਨਹੀਂ ਸਹਾਰ ਸਕਦਾ ਤੇ ਨਾ ਮਿੰਨਤ-ਤਰਲੇ ਨਾਲ ਹੀ ਮਤਾ ਕੋਈ ਗੱਲ ਪਾਉਂਦੀ ਹੋਵੇ ਸੂ। ਇਸ ਖ਼ਿਆਲੋਂ ਤਾਰੋ ਨੇ ਦੂਜਾ ਰੁਖ਼ ਅਪਣਾਉਣਾ ਸ਼ੁਰੂ ਕੀਤਾ। "ਤੂੰ ਹੁਣ ਸਿਆਣਾ-ਵਿਆਣਾ ਏਂ ਸੁੱਖ ਨਾਲ, ਕੁਝ ਤਾਂ ਦਿਲ ਵਿੱਚ ਸੋਚ ਹੀ ਰਿਹਾ। ਗੁਆਂਢੀਆਂ ਦਾ ਰੂਪ ਨਹੀਂ ਆਉਂਦਾ, ਮੱਤ ਤਾਂ ਆ ਜਾਂਦੀ ਏ। ਤੇਰੇ ਨਾਲੋਂ ਸੱਤ ਸਾਲ ਛੋਟੀ ਏ ਰਾਣੋ, ਕਿੰਜ ਜਮਾਤ ਉੱਤੇ ਜਮਾਤ ਚੜ੍ਹਦੀ ਜਾਂਦੀ ਏ।
ਪਰ ਮੋਤੀ ਸੀ ਕਿ ਮਾਂ ਦੀ ਹਰ ਗੱਲ ਨੂੰ ਉਲਟੇ ਹੀ ਪੱਖ ਤੋਂ ਵੇਖਦਾ। ਉਸ ਦੀ ਵਲਾ ਤੋਂ ਜੇ ਰਾਣੋ ਜਮਾਤ ਉੱਤੇ ਜਮਾਤ ਚੜ੍ਹਦੀ ਜਾਂਦੀ ਹੈ। ਪੜ੍ਹਾਈਆਂ ਵਿੱਚ ਕੀ ਪਿਆ ਏ? ਬੰਦਾ ਕੱਦੋਂ-ਕਾਠੋਂ ਮਜ਼ਬੂਤ ਹੋਣਾ ਚਾਹੀਦਾ ਹੈ, ਬਾਹਾਂ ਵਿੱਚ ਤਾਕਤ ਹੋਣੀ ਚਾਹੀਦੀ ਹੈ, ਦਿਲ ਵਿੱਚ ਦਲੇਰੀ ਹੋਣੀ ਚਾਹੀਦੀ ਹੈ। ਇਹ ਸਭੇ ਗੁਣ ਜਿਸ ਪਾਸ ਹੋਣ, ਉਸ ਦੇ ਫਾਹੇ ਦੇਣਾ ਹੈ ਪੜ੍ਹਾਈਆਂ-ਪੜ੍ਹੂਈਆਂ ਨੂੰ। ਤਾਰੋ ਤੋਂ ਦੂਸਰਾ ਨੰਬਰ ਸੀ ਸੱਤਿਆ ਦਾ ਤੇ ਤੀਸਰਾ ਸੀ ਬਿਸ਼ਨਦਾਸ ਦਾ। ਮੋਤੀ ਨੂੰ ਬੜੇ ਮਿੱਠ-ਪਿਆਰ ਨਾਲ ਤੇ ਪੂਰੀ ਅਪਣੱਤ ਦੇ ਲਹਿਜੇ ਵਿੱਚ ਸੱਤਿਆ ਉਸ ਨੂੰ ਸਮਝਾਉਣੀਆਂ ਦਿੰਦੀ। ਬਿਸ਼ਨਦਾਸ ਜਦ ਕਦੀ ਘਰ ਆਉਂਦਾ ਤਾਂ ਉਸ ਦਾ ਪਹਿਲਾ ਕੰਮ ਹੁੰਦਾ ਮੋਤੀ ਨੂੰ ਰਾਹ-ਰਸਤੇ 'ਤੇ ਲਿਆਉਣ ਦਾ ਯਤਨ। ਮੋਤੀ ਦਿਲੋਂ-ਮਨੋਂ ਇਹਨਾਂ ਦੋਹਾਂ ਦਾ ਸਤਿਕਾਰ ਕਰਦਾ ਸੀ। ਜਿੰਨਾ ਚਿਰ ਇੱਕ ਜਾਂ ਦੂਸਰਾ ਉਸ ਨੂੰ ਸਮਝਾਉਂਦੇ ਰਹਿੰਦੇ, ਮੋਤੀ ਸਿਰ ਸੁੱਟੀ ਸੁਣਦਾ ਰਹਿੰਦਾ ਤੇ ਜਿਉਂ ਹੀ ਇਸ ਭਰਮਾਰ ਵਿੱਚ ਰਤਾ ਕੁ ਸ਼ਿਥਿਲਤਾ ਆਈ, ਮੋਤੀ ਨੇ ਕੋਈ ਨਾ ਕੋਈ ਬਹਾਨਾ ਘੜ ਕੇ ਉੱਥੋਂ ਉੱਠਣ ਦੀ ਕੀਤੀ। ਤਿੰਨਾਂ ਤੋਂ ਛੋਟ ਇੱਕ ਚੌਥਾ ਵਿਅਕਤੀ ਵੀ ਸੀ ਮੋਤੀ ਨਾਲ ਮਗਜ਼ਪਾਚੀ ਕਰਨ ਵਾਲਾ, ਰਾਣੋ। ਰਾਣੋ ਆਪਣੇ ਸੁਚੱਜ ਉੱਤੇ, ਆਪਣੀ ਤਲੀਮ ਉੱਤੇ ਘਮੰਡ ਕਰਨ ਲੱਗ ਪਈ ਹੈ। ਰਾਣੋ ਹੁਣ ਪਹਿਲਾਂ ਵਾਲੀ ਰਾਣੋ ਨਾ ਰਹਿ ਕੇ, ਜਿਹੜੀ ਉਸ ਦੇ ਥੱਪੜ ਖਾਂਦੀ ਹੋਈ ਉਸ ਉੱਤੇ ਡਿੱਗੀ ਰਹਿੰਦੀ ਸੀ, ਆਪਣੇ ਆਪ ਨੂੰ ਕੁਝ ਸਮਝਣ ਲੱਗ ਪਈ ਹੈ ਅਥਵਾ ਆਪਣੇ ਆਪ ਨੂੰ ਉਹ ਮੋਤੀ ਦੇ ਟਾਕਰੇ ਵਿੱਚ ਵੱਧ ਚੜ੍ਹ ਕੇ ਮੰਨਣ ਲੱਗ ਪਈ ਹੈ। ਮੋਤੀ ਨੂੰ ਇਹ ਵਿਸ਼ਵਾਸ ਹੋ ਗਿਆ ਸੀ, ਪਰ ਰਾਣੋ ਪ੍ਰਤੀ ਇਸ ਕਿਸਮ ਦਾ ਬੁਗ਼ਜ਼ ਹੁੰਦਿਆਂ ਹੋਇਆਂ ਵੀ ਉਹ ਆਪਣੇ ਆਪ ਨੂੰ ਉਸ ਤੋਂ ਨਿਖੇੜ ਨਹੀਂ ਸੀ ਸਕਿਆ, ਜਾਂ ਇਹ ਕਿ ਨਿਖੇੜਨਾ ਚਾਹੁੰਦਾ ਹੋਇਆ ਵੀ ਨਹੀਂ ਚਾਹ ਸਕਿਆ। ਜਿੱਥੇ ਉਹ ਸੋਚਦਾ ਕਿ ਉਹ ਕੁੜੀ ਉਸ ਦੇ ਟਾਕਰੇ ਵਿੱਚ ਹੈ ਹੀ ਕੀ? ਕੁਝ ਵੀ ਤਾਂ ਨਹੀਂ, ਉੱਥੇ ਇਹ ਹੋਰ ਗੱਲ ਵੀ ਨਾਲੋਂ-ਨਾਲ ਉਸ ਦੇ ਦਿਲ ਵਿੱਚ ਟਾਕੀ ਚਲੀ ਆ ਰਹੀ ਸੀ ਕਿ ਰਾਣੋ ਦਿਲ ਦੀ ਮਾੜੀ ਨਹੀਂ। ਰਾਣੋ ਹੰਕਾਰਨ ਹੋ ਸਕਦੀ ਹੈ, ਰਾਣੋ ਉਸ ਦੀ ਉਪੇਖਿਆ ਕਰ ਸਕਦੀ ਹੈ, ਪਰ ਉਸ ਪ੍ਰਤੀ ਬੇਵਫ਼ਾ ਨਹੀਂ ਹੋ ਸਕਦੀ। ਵਿੱਚ-ਵਿੱਚ ਜਦੋਂ ਉਸ ਨੂੰ ਖ਼ਿਆਲ ਆਉਂਦਾ ਕਿ ਰਾਣੋ ਉਮਰੋਂ ਛੋਟੀ ਹੁੰਦੀ ਹੋਈ ਵੀ ਉਸ ਉੱਤੇ ਨਸੀਹਤਾਂ ਦੀ ਵਾਛੜ ਪਾਉਣ ਲੱਗ ਪਈ, ਤਾਂ ਅਣਚਿੱਤੇ ਹੀ ਉਸ ਦੇ ਅੰਦਰ ਕੁਝ ਹਿੰਸਾ ਜਿਹੀ ਦੇ, ਕੁਝ ਨਫ਼ਰਤ ਜਿਹੀ ਦੇ ਭਾਵ ਪੈਦਾ ਹੋ ਆਉਂਦੇ। ਪਰ ਇਸ ਤੋਂ ਪਹਿਲਾਂ ਕਿ ਇਸ ਦੇ ਬਦਲੇ ਉਹ ਰਾਣੋ ਨੂੰ ਆੜੇ ਹੱਥੀਂ ਲਵੇ, ਅਚਿੰਤੇ ਹੀ ਜਿਵੇਂ ਅੰਦਰਲੀ ਕੋਈ ਆਵਾਜ਼ ਉਸ ਦੀ ਆਖਦੀ, "ਸੱਚ ਹੀ ਤਾਂ ਕਹਿੰਦੀ ਐ ਰਾਣੋ।" ਤੇ ਉਸ ਦੀ ਜ਼ਬਾਨ ਖੁੱਲ੍ਹਦੀ-ਖੁੱਲ੍ਹਦੀ ਤਾਲੂ ਨਾਲ ਜੁੜ ਜਾਂਦੀ। ਵਿਚਾਰੀ ਤਾਰੋ ਕਰੇ ਤਾਂ ਕੀ ਕਰੇ? ਮੋਤੀ ਹਜ਼ਾਰ ਕਲਿਆਣਾ ਸਹੀ, ਨਲਾਇਕ ਤੇ ਭੈੜੂ ਸਹੀ, ਪਰ ਹੈ ਤਾਂ ਆਖ਼ਰ ਉਸ ਦੇ ਪੇਟੋਂ ਕੱਢੀ ਸੰਤਾਨ। ਤਾਰੋ ਦਾ ਵਰਤਮਾਨ ਤੇ ਭਵਿੱਖ, ਤਾਰੋ ਦਾ ਲੋਕ ਤੇ ਪਰਲੋਕ ਮੋਤੀ ਦੇ ਹੀ ਆਸਰੇ ਸੀ। ਮੋਤੀ ਉੱਤੇ ਹੀ ਤਾਂ ਉਹ ਲੰਮੀਆਂ-ਲੰਮੀਆਂ ਆਸਾਂ-ਉਮੀਦਾਂ ਲਾਈ ਬੈਠੀ ਸੀ। ਇੱਕ ਪਾਸੇ ਸੰਤਾਪ, ਦੂਜੇ ਪਾਸੇ ਵਾਤਸੱਲ।
ਵਾਤ-ਸਿੱਲ। ਚੱਕੀ ਦੇ ਇਹਨਾਂ ਦੋਹਾਂ ਪੁੜਾਂ ਵਿੱਚ ਪੀਸਦੀ-ਪੀਸਦੀ ਤਾਰੋ ਕਦੇ-ਕਦੇ ਮਰਨ-ਹੱਕੀ ਹੋ ਉੱਠਦੀ। ਧੰਨਵਾਦ।